ਦੇਖੋ,
ਓਏ ਥੱਲੇ ਪਲੇਟ ਕਰ ਆਹ ਥੱਲੇ।
ਨਾ ਤਾਂ ਇਹ ਕੋਈ ਵਕੀਲਾਂ ਦਾ ਮਸਲਾ ਤੇ ਨਾ ਹੀ ਇਹ ਐਮਐਲਏ ਦਾ ਮਸਲਾ। ਦੂਜੀ ਗੱਲ, ਮੈਂ ਵੀ ਵਕੀਲ ਹਾਂ ਤੇ ਮੇਰਾ ਭਾਈਚਾਰਾ ਹੈਗਾ ਤੇ ਵਕੀਲ ਹੋਣ ਦੇ ਨਾਤੇ। ਤੀਜੀ ਗੱਲ, ਜਿਹੜਾ ਇਹ ਮਸਲਾ ਹੈਗਾ, ਤੁਸੀਂ ਸਾਰੇ ਮੇਰੇ ਲੋਕਲ ਪ੍ਰੈਸ ਦੇ ਸਾਥੀ ਹੋ, ਤੁਸੀਂ ਜਾ ਕੇ ਉਸ ਮਸਲੇ ਨੂੰ ਮੌਕੇ ਨੂੰ ਦੇਖ ਸਕਦੇ ਹੋ। ਸੋਮਵਾਰ ਨੂੰ ਰਾਤ ਨੂੰ ਮੇਰੇ ਕੋਲ ਜਿੱਥੇ ਮੇਰਾ ਰੈਜ਼ੀਡੈਂਸ ਆ, ਉਸ ਕਲੋਨੀ ਦੇ ਸਾਰੇ ਵਸਨੀਕ ਇਕੱਠੇ ਹੋ ਕੇ ਮੇਰੇ ਕੋਲ ਆਏ ਕਿ ਐਮਐਲਏ ਸਾਹਿਬ, ਐਦਾਂ ਕਰਕੇ ਇੱਕ ਬੰਦਾ ਵੀ ਜ਼ਬਰਦਸਤੀ ਕੰਧ ਢਾਹ ਕੇ ਉੱਥੋਂ ਐਕਸੈਸ ਜਿਹੜਾ ਲੈ ਰਿਹਾ, ਰਸਤਾ ਲੈ ਰਿਹਾ, ਵੀ ਉਹ ਜਦ ਕਿ ਨਕਸ਼ੇ ਦੇ ਵਿੱਚ ਉਹਨੂੰ ਰਸਤਾ ਨਹੀਂ ਲੱਗਦਾ ਹੈਗਾ। ਤਾਂ ਮੈਂ ਉਹ ਐਪਲੀਕੇਸ਼ਨ ਉਹਨਾਂ ਦੀ ਏਡੀਸੀ ਅਮਿਤ ਮੈਮੀ ਨੂੰ ਮਾਰਕ ਕਰਕੇ ਉਹਨਾਂ ਨੂੰ ਸਵੇਰੇ ਮੰਗਲਵਾਰ ਨੂੰ ਉਹਨਾਂ ਦੇ ਕੋਲ ਮੈਂ ਭੇਜ ਦਿੱਤਾ ਸੀਗਾ, ਏਡੀਸੀ ਅਮਿਤ ਮੈਮੀ ਕੋਲ। ਉਸ ਤੋਂ ਬਾਅਦ ਮੇਰੇ ਕੋਲ ਬਾਰ ਕੌਂਸਲ ਦੇ ਪ੍ਰਧਾਨ ਜੀ ਦਾ ਫੋਨ ਆਇਆ ਮੰਗਲਵਾਰ ਨੂੰ ਸਵੇਰ ਕਿ ਐਮਐਲਏ ਸਾਹਿਬ, ਐਦਾਂ ਕਰਕੇ ਇੱਕ ਮਸਲਾ ਹੈਗਾ ਤੇ ਉਹਦੇ ਵਿੱਚ ਅਸੀਂ ਤੁਹਾਨੂੰ ਮਿਲਣਾ। ਉਸ ਟਾਈਮ ਮੈਂ ਸਾਲਾਸਰ ਜਾ ਰਹੀ ਸੀ, ਮੈਂ ਸਵੇਰ ਅੱਠ ਵਜੇ ਘਰੋਂ ਨਿਕਲ ਗਈ ਸੀਗੀ ਤੇ ਮੈਂ ਪ੍ਰਧਾਨ ਜੀ ਨੂੰ ਕਿਹਾ ਵੀ ਸੀ ਕਿ ਪ੍ਰਧਾਨ ਜੀ, ਮੈਂ ਦੋ ਦਿਨ ਜਾਇਆ, ਮੈਂ ਕੱਲ ਸ਼ਾਮ ਨੂੰ ਵਾਪਸ ਆ ਕੇ ਤੁਹਾਡੇ ਨਾਲ ਗੱਲ ਕਰਦੀ ਹਾਂ। ਤੇ ਕੱਲ ਸ਼ਾਮ ਨੂੰ ਜਦੋਂ ਮੈਂ ਵਾਪਸ ਆਈ ਹਾਂ ਤੇ ਉਦੋਂ ਪ੍ਰਧਾਨ ਜੀ ਦਾ ਫੋਨ ਆਇਆ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਆਪਾਂ ਬੈਠ ਕੇ ਇਹਨੂੰ ਗੱਲ ਕਰ ਲੈਂਦੇ। ਇਹਦੇ ਤੇ ਜਿਹੜੀ ਐਲਏ ਦੀ ਰਿਪੋਰਟ ਜਿਹੜੀ ਆ ਚੁੱਕੀ ਹੈ, ਤਹਿਸੀਲਦਾਰ ਦੀ ਜਿਹੜੀ ਰਿਪੋਰਟ ਆ, ਰੈਵਨਿਊ ਦੀ ਰਿਪੋਰਟ ਆ ਜਾਣੀ ਆ। ਉਸ ਤੋਂ ਬਾਅਦ ਜਿਹੜਾ ਡਿਸੀਜਨ ਹੋਊਗਾ, ਬਾਕੀ ਕੋਰਟ ਕੇਸ ਹੈਗਾ, ਕੋਰਟ ਕੇਸ ਦਾ ਆਪਾਂ ਡਿਸਕਸ ਕਰ ਲੈਂਦੇ ਆ। ਜੋ ਇਹਨਾਂ ਨੂੰ ਬਣਦਾ ਹੋਊਗਾ ਉਹ ਹੋ ਜਾਊਗਾ, ਨਹੀਂ ਹੋਊਗਾ ਜੇ ਇਹਨਾਂ ਨੂੰ ਜਿਹੜਾ ਰਿਕਾਰਡ ਦੇ ਵਿੱਚ ਜੇ ਇਹਨਾਂ ਨੂੰ ਰਸਤਾ ਨਹੀਂ ਹੋਊਗਾ ਤਾਂ ਉਹਦਾ ਵੀ ਅੱਗੇ ਪ੍ਰੋਸੈਸ ਹੈਗਾ, ਬੰਦਾ ਰਸਤੇ ਦੇ ਲਈ ਅਪਲਾਈ ਕਰ ਸਕਦਾ ਤਾਂ ਐਜ਼ ਪਰ ਰੂਲਸ ਉਹ ਰਸਤਾ ਲੈ ਸਕਦਾ ਹੈਗਾ, ਤਾਂ ਆਪਾਂ ਉਸ ਨੂੰ ਜਿਹੜਾ ਅੱਗੇ ਪ੍ਰੋਸੈਸ ਕਰ ਲੈਂਦੇ ਆ। ਪਰ ਪ੍ਰਧਾਨ ਜੀ ਮੈਨੂੰ ਲੱਗਦਾ ਵੀ ਸ਼ਾਇਦ ਜਾਂ ਤਾਂ ਕਿਸੇ ਰਾਜਨੀਤੀ ਦੀ ਜਿਹੜੀ ਭੇਟ ਦੇ ਵਿੱਚ ਆਏ ਹੋਏ ਨੇ ਤੇ ਉਹਨਾਂ ਦਾ ਵੇ ਆਫ ਟਾਕ ਜਿਹੜਾ ਠੀਕ ਨਹੀਂ ਸੀਗਾ। ਤੇ ਮੈਂ ਕੱਲ ਵੀ ਉਹਨਾਂ ਨੂੰ ਜਦੋਂ ਕਿਹਾ, ਮੈਂ ਕਿਹਾ ਜੀ ਆਪਾਂ ਇਹਨੂੰ ਬੈਠ ਕੇ ਨਿਬੇੜ ਲਈਏ, ਤਾਂ ਉਸ ਤੋਂ ਬਾਅਦ ਉਹ ਕਹਿੰਦੇ, ਮੈਨੂੰ ਇੱਕਦਮ ਕਹਿਣ ਲੱਗੇ ਕਿ ਐਮਐਲਏ ਸਾਹਿਬ, ਅਸੀਂ ਤਾਂ ਜੀ ਜਿਹੜਾ ਮੈਸੇਜ ਦੇਣ ਲੱਗੇ ਹਾਂ ਤੇ ਅਸੀਂ ਧਰਨਾ ਦੇਵਾਂਗੇ। ਸੋ ਧਰਨਾ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ। ਉਹ ਸਾਰੇ ਵਕੀਲ ਨੇ, ਮੈਂ ਵੀ ਵਕੀਲ ਹਾਂ ਤੇ ਬਾਰ ਦੀ ਮੈਂਬਰ ਹਾਂ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਕੋਈ ਵੀ ਮਸਲਾ ਹੈਗਾ, ਜਦੋਂ ਵਕੀਲ ਆਪ ਹੀ ਕਿਸੇ ਫੈਕਟ ਦੀ ਗੱਲ ਨਹੀਂ ਕਰਨਗੇ, ਕਿਸੇ ਕਾਨੂੰਨ ਦੀ ਗੱਲ ਨਹੀਂ ਕਰਨਗੇ, ਤਾਂ ਹੋਰ ਕੌਣ ਕਰੂਗਾ? ਸੋ ਫੈਕਟ ਚੈੱਕ ਕਰ ਲੈਣ ਉਹ ਦੋਨੋਂ ਡਿਪਾਰਟਮੈਂਟਾਂ ਦੀਆਂ, ਐਲਏ ਦੀ ਰਿਪੋਰਟ ਵੀ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਣਾ ਤਹਿਸੀਲਦਾਰ ਦੀ ਰੈਵਨਿਊ ਦੀ ਰਿਪੋਰਟ ਵੀ ਆ ਜਾਂਦੀ ਹੈ। ਸੋ ਉਸ ਰਿਪੋਰਟ ਤੋਂ ਬਾਅਦ ਜੋ ਡਿਸੀਜਨ ਹੋਊਗਾ ਔਨ ਜਿਹੜਾ ਰੂਲ ਹੋ ਜਾਣਾ। ਸੋ ਨਾ ਤਾਂ ਕੋਈ ਉਹਨਾਂ ਨੂੰ ਬੇਵਕੂਫ ਬਣਾ ਸਕਦਾ ਕਿਉਂਕਿ ਉਹ ਵੀ ਵਕੀਲ ਨੇ।
ਤੇ ਸੰਗਰੂਰ ਬਾਰ ਕੌਂਸਲ ਦੇ ਵਿੱਚੋਂ ਵੀ ਤੁਹਾਨੂੰ ਅ, ਬਰਖਾਸਤ ਕੀਤਾ ਗਿਆ ਉਹਨਾਂ ਦੇ ਵੱਲੋਂ।
ਇਹ ਕਨਫਰਮ ਹੈ।
ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਸਾਡੇ ਵੱਲੋਂ ਕੋਈ।
ਦੇਖੋ, ਪਹਿਲੀ ਗੱਲ, ਕੋਈ ਕਿਸੇ ਨੂੰ ਬਿਨਾਂ ਐਵੀਡੈਂਸ ਤੋਂ ਕੋਈ ਬਰਖਾਸਤ ਨਹੀਂ ਕਰ ਸਕਦਾ, ਤੇ ਜੇ ਹੈਗਾ ਤਾਂ ਮੈਂ ਕੋਈ ਗੱਲ ਨਹੀਂ, ਮੈਂ ਵੀ ਵਕੀਲ ਹਾਂ, ਫਿਰ ਮੈਂ ਦੁਬਾਰਾ ਮੈਂਬਰ ਕਿਵੇਂ ਬਣਨਾ, ਤੇ ਜਿਹੜਾ ਹੈਗਾ ਉਹ ਸਾਰਾ ਪ੍ਰੋਸੈਸ ਜਾਣਦੀ ਹਾਂ। ਸੋ ਮੈਂ ਕਹਿਣਾ ਚਾਹੁੰਦੀ ਹਾਂ ਕਿ ਇਹ ਨਾ ਤਾਂ ਵਕੀਲ ਦਾ ਮਸਲਾ ਹੈ, ਨਾ ਇਹ ਬਾਰ ਦਾ ਮਸਲਾ ਹੈਗਾ, ਇਹ ਦੋ ਬੰਦਿਆਂ ਦਾ ਆਪਣਾ ਨਿੱਜੀ ਮਸਲਾ ਹੈਗਾ, ਇੱਕ ਪਲਾਟ ਨੂੰ ਲੈ ਕੇ, ਉਹਦੇ ਰਸਤੇ ਨੂੰ ਲੈ ਕੇ ਜਿਹੜਾ ਰੌਲਾ ਹੈਗਾ। ਮੇਰਾ ਕਸੂਰ ਕੀ ਹੈ? ਸਿਰਫ ਇੰਨਾ ਕਾ ਕਿ ਮੈਂ ਇੱਕ ਆਮ ਪਰਿਵਾਰ ਚ ਉੱਠ ਕੇ ਆ ਕੇ ਅੱਜ ਐਮਐਲਏ ਬਣੀ ਆ। ਮੇਰੇ ਕੋਲ ਖੁਦ ਦਾ ਰੈਜ਼ੀਡੈਂਸ ਹੈ ਨਹੀਂ, ਮੈਂ ਉੱਥੇ ਕਿਰਾਏ ਤੇ ਬੈਠੀ ਆ ਜਿਸ ਕਲੋਨੀ ਦਾ ਇਹ ਮਸਲਾ ਜਿਹੜਾ ਉੱਠਿਆ ਹੋਇਆ। ਸੋ ਉੱਥੇ ਮੈਂ ਕਿਰਾਏ ਤੇ ਬੈਠੀ ਆ ਤਾਂ ਉੱਥੋਂ ਦੇ ਜਿਹੜੇ ਵਸਨੀਕ ਨੇ ਮੇਰੇ ਕੋਲ ਸਵੇਰ ਸ਼ਾਮ ਘਰੇ ਵੜਦੀ ਤੇ ਸਵੇਰੇ ਨਿਕਲਦੀ ਤੇ ਮੇਰੇ ਕੋਲ ਆ ਜਾਂਦੇ ਨੇ। ਉਹ ਜਦ ਕਿ ਕੋਈ ਤਰੀਕਾ ਨਹੀਂ ਹੈ, ਉਹ ਜਿਹੜੇ ਏਡੀਸੀ ਸਾਹਿਬ ਨੇ ਉਹਨਾਂ ਨੂੰ ਕਲੀਅਰ ਕਰ ਦੇਣਾ ਕਿ ਭਾਈ ਕੀ ਬਣਦਾ ਹੈਗਾ।
ਦੇਖੋ, ਮੇਰੇ ਕੋਲ ਆਇਆ ਸੀਗਾ, ਪਰ ਮੇਰੇ ਕੋਲ ਪੇਪਰ ਕਿਸੇ ਪਾਸੋਂ ਨਹੀਂ ਆਏ, ਦੋਨੇ ਤਰ੍ਹਾਂ ਪਾਸੋਂ ਪੇਪਰ ਨਹੀਂ ਆਏ। ਉਹਨਾਂ ਨੂੰ ਮੈਂ ਕਿਹਾ ਤੁਸੀਂ ਏਡੀਸੀ ਸੰਗਰੂਰ ਨੂੰ ਪੇਪਰ ਦੇ ਦੇਣ ਤੇ ਜੋ ਰੂਲਸ ਦੇ ਅਕੋਰਡਿੰਗ ਹੋਊਗਾ, ਰਸਤਾ ਹੋ ਜਾਊਗਾ। ਸੋ ਇਹਨੂੰ ਪੋਲੀਟੀਕਲ ਰੰਗਤ ਹੈ ਜਿਹੜੀ, ਉਹਨੂੰ ਨਾ ਦਿੱਤੀ ਜਾਵੇ। Thank you.